ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਨੂੰ ਚਾਰ ਨਗ ਦਿਖਾਵਾਂਗੇ ਜੀ, ਜਿਹਦੇ 'ਚ ਦੋ ਮੱਝਾਂ ਸੂਈਆਂ ਸਵਾਏ ਆ ਜੀ ਨਗ ਦੋਨੇ ਵੀ, ਤੇ ਦੋ ਗਾਵਾਂ ਇਹ ਵੀ ਸੂਈਆਂ ਸਵਾਈਆਂ ਨੇ, ਤਾਜ਼ੀਆਂ ਨੇ ਬਿਲਕੁਲ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮਾਨਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ ਜੀ।
ਠੀਕ ਆ, ਮੋਬਾਈਲ ਨੰਬਰ ਬਾਈ?
90824 71000।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਹੈ ਜੀ?
ਹਾਂਜੀ, ਸਾਡਾ ਪੁਰਾਣਾ ਹੀ ਜੀ ਵਪਾਰ ਸਾਡਾ।
ਠੀਕ ਹੈ।
ਰਾਮੇ ਵਪਾਰੀ ਕੇ ਨਾਮ ਮਸ਼ਹੂਰ ਆ ਜੀ ਸਾਡਾ ਬੁੱਟਰ ਸਾਰੇ।
ਠੀਕ ਆ ਬਾਈ।
ਹਾਂਜੀ, ਸਾਡੇ ਹਾਂਜੀ ਹਾਂਜੀ, ਰੂਟੀਨ।
ਰੂਟੀਨ 'ਚ ਹੀ ਨਗ ਆਉਂਦੇ ਰਹਿੰਦੇ ਆ ਜੀ ਮੱਝਾਂ ਗਾਵਾਂ ਦੋਨੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਅੱਜ ਫਿਰ ਚਾਰ ਨਗ ਸੀਗੇ ਜੀ?
ਅੱਜ ਚਾਰ ਨਗ ਆ ਜੀ।
ਕਾਲੀ ਤੋਂ ਸ਼ੁਰੂ ਕਰ ਲਾਂਗੇ ਬਾਈ। ਸੂਆ ਕਿੰਨਵਾਂ ਸੂਈ ਆ ਜੀ?
ਕਾਲੀ ਦਾ ਦੂਜਾ ਸੂਆ ਵੀਰੇ।
ਕਦੋਂ ਸੂਈ ਆ ਜੀ ਇਹ?
ਇਹ ਸੂਈ ਆ ਵਾ 12 ਕੁ ਵਜੇ ਸੂਈ ਆ ਦੁਪਹਿਰੇ, ਹਾਂ।
ਦੁਪਹਿਰੇ? ਠੀਕ ਆ ਬਾਈ, ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਆ ਵੀਰੇ।
ਬੱਚਾ ਮਗਰ ਵੱਛੀ, ਜੇਰ ਡਨ ਆ ਜੀ?
ਆਹ ਪਈ ਆ ਜੇਰ ਤੇਰੇ ਸਾਹਮਣੇ ਆ, ਦਿਖਾ।
ਠੀਕ ਹੈ, ਜੇਰ ਪ੍ਰੋਪਰ ਡਨ ਆ ਜੀ।
ਹਾਂ।
ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢਿਆ ਜੀ ਇਹਦਾ?
ਬੋਲਾ ਬਾਈ ਹੁਣ ਬੱਚਾ ਬੁੱਚਾ ਜਗਾ ਕੇ 3.5 4 ਕਿਲੋ ਚੋਇਆ ਵਾ।
ਠੀਕ ਆ ਜੀ।
ਹਾਂ, ਜੇਰ ਪਈ ਤੋਂ ਬਾਅਦ ਹਾਂ, ਚੁਆਈ ਚੁਈ ਬਹੁਤ ਵਧੀਆ ਬਾਈ।
ਥਣਾ ਦੀ ਡਨ ਆ? ਕੋਈ ਭੂਰ ਛਿੱਟਾ ਨਹੀਂ ਜੀ?
ਜਮਾਂ ਨਹੀਂ, ਜਮਾਂ ਨਹੀਂ ਬਾਈ।
ਕਿੰਨੀ ਕਪੈਸਿਟੀ ਆ ਬਾਈ ਦੁੱਧ ਦੀ?
ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਥਣਾ ਦੀ ਗਾਰੰਟੀ।
ਕਪੈਸਿਟੀ ਯਾਰ ਮਾਲਕਾਂ ਨੇ 24-25 ਕਿਲੋ ਪਹਿਲਣ ਦਾ ਕਹਿ ਕੇ ਦਿੱਤਾ ਆਪਾਂ ਨੂੰ, ਤੇ ਗਾਂਹ ਹੁਣ ਸੇਵਾ ਤੇ ਡਿਪੈਂਡ ਕਰਦਾ ਵੀ ਬੰਦੇ ਨੇ ਕਿੰਨਾ ਚੋਣਾ ਜਾਂ ਕੀ ਗੱਲਬਾਤ ਆ, ਹਨਾ।
ਠੀਕ ਆ ਬਾਈ, ਸਹੀ ਗੱਲ ਆ ਜੀ। ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਤੋਰ ਕੇ ਦਿਖਾ ਦੀ ਬਾਈ।
ਹਾਂ, ਰੈਂਕੋ ਦਿਖਾਈ ਗਾਂ ਸੂ।
ਆਇਓ ਜੀ, ਤੋਰ ਕੇ ਦਿਖਾ ਦਿਓ ਬਾਈ। ਕੱਦ ਕਾਠ ਵੱਡਾ ਜੀ, ਬਾਕੀ ਵਜਨ ਵਜੂਦ ਪੂਰਾ ਚੰਗਾ। ਦੁਪਹਿਰੇ 12 ਕੁ ਵਜੇ ਸੂਈ ਸੀਗੀ ਜੀ। ਬੱਚਾ ਮਗਰ ਫੀਮੇਲ ਆ ਜੀ, ਬਛੜੀ ਜਿਹੋ ਜੀ ਕਰਮ ਵਾਲੀ ਆਪ ਆ, ਉਹੋ ਜਿਹਾ ਮਗਰ ਬੱਚਾ।
ਹਾਂ ਖੋਲ।
ਜੇਰ ਪ੍ਰੋਪਰ ਡਨ ਆ ਜੀ। 3 3.5 ਕਿਲੋ ਬੋਲਾ ਬਾਈ ਦੱਸਦਾ ਕਿ ਆਪਾਂ ਕੱਢ ਲਿਆ ਜੀ। ਬਾਕੀ ਮਾਲਕਾਂ ਨੇ 25-26 ਕਿਲੋ ਦੀ ਜੀ।
ਹਾਂਜੀ ਹਾਂਜੀ, 25 26।
ਠੀਕ ਆ ਜੀ, ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 25-26 ਕਿਲੋ ਦੀ ਚਵਾਈ ਹੋਈ ਵੀ ਆ, ਤੇ ਬਾਕੀ ਐਤਕੀ ਯਾਰ ਉਮੀਦ ਤਾਂ ਪਲੱਸ ਦੀ ਆ ਜੀ। ਬਾਕੀ ਸੇਵਾ ਦੇ ਸਿਰ ਤੇ ਹਵਾਨਾ ਚੈੱਕ ਕਰ ਲਓ ਜੀ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ ਜੀ, ਉਸ ਹਿਸਾਬ ਨਾਲ 25-26 ਕਿਲੋ ਕੋਈ ਬਾਹਲਾ ਨਹੀਂ, ਥੱਬੇ ਦਾ ਹਵਾਨਾ ਤਿਆਰ ਕਰੀ ਬੈਠੀ ਆ। ਹਲੇ 3 3.5 ਕਿਲੋ ਦੁੱਧ ਬੋਲਾ ਇਹਨਾਂ ਚੋਂ ਕੱਢਿਆ ਹੋਇਆ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ ਛਾਂਕ ਨਹੀਂ ਜੀ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਥਣ ਬੰਨ ਲਈ ਵੀਰ, ਥਣਾਂ ਦੀ ਗਾਰੰਟੀ ਹੋਊਗੀ, ਬਾਈ ਕਹਿੰਦਾ ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਆ। ਠੰਡੀ ਸੀਲ ਬਾਈ ਪੂਰੀ ਆ ਜੀ?
ਬਹੁਤ ਵਧੀਆ ਬਾਈ, ਭਾਵੇਂ ਜਵਾਕ ਚੋਈ ਚੱਲੇ, ਕੋਈ ਇਹਨੂੰ ਪਰਵਾਹ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਠੰਡੀ ਸੀਲ ਕਰਮ ਵਾਲੀ ਪੂਰੀ ਆ। ਬਾਕੀ ਜਿਹੜੀ ਹਵਾਨੇ ਦੀ ਫਿਟਨੈਸ ਚੈੱਕ ਕਰ ਲਓ, ਕੋਈ ਵੀਰੇ ਟੁੱਟ ਮਾਲੇਵਾ ਨਹੀਂਗਾ, ਪੂਰਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਕਾਮਯਾਬੀ ਇਹੀ ਆ ਜੀ, ਕਿਉਂਕਿ ਇਹਨੂੰ ਬਿਮਾਰੀ ਰਹਿਤ ਹਵਾਨਾ ਆਪਾਂ ਕਹਿ ਸਕਦੇ ਆ ਜੀ। ਥਣਾਂ ਦੇ ਸਾਈਜ਼ ਚੈੱਕ ਕਰ ਲਓ, ਬਹੁਤ ਸੋਹਣੇ ਆ, ਗੈਪ ਤੇ ਲੱਗਿਆ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ, ਮਗਰ ਬੱਚਾ ਵੱਛੀ ਆ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਬਸ ਇਹਦਾ ਬਸ ਲੈਣ ਦੇਣ ਵਾਲੀ ਜਮਾਂ ਜਾਇਜ਼ ਗੱਲ 82,000 ਦੀ ਵੈੜ ਦੇਵਾਂਗੇ ਜੀ ਜਮਾਂ ਬਸ ਬਸ।
ਦੇਣੀ ਆ ਜੀ। ਠੀਕ ਆ, ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ।
ਹਾਂ, ਬਸ ਇਹਦਾ ਛੋੜ ਛੱਪਾ ਹੋਊਗਾ ਬਸ ਵੀ, ਹੋਰ ਨਹੀਂ ਗੱਲਬਾਤ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ, 82,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ, ਚਲੋ ਆਏ ਗਏ ਸੱਜਣ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। 2 ਨੰਬਰ HF, ਸੂਆ ਵੀਰੇ ਕਿੰਨਵਾਂ?
ਇਹਦਾ ਵੀ ਦੂਜਾ ਸੂਆ ਵੀਰੇ।
ਕਦੋਂ ਸੂਈ ਆ? ਬਸ ਵੀਰੇ ਖੜੀ ਰਹਿਣ ਦਿਓ ਜੀ।
ਇਹ ਬਸ ਆ ਘੰਟਾ ਡੇਢ ਘੰਟਾ ਹੋਇਆ ਸੂਈ ਨੂੰ, ਤੇ ਜੇਰ ਹਜੇ ਇਹਦੀ ਮੰਨ ਲਓ ਆਹ ਪਾਈ ਜਾਂਦੀ ਆ।
ਠੀਕ ਆ ਜੀ, ਪੈਣੀ ਬਾਕੀ ਆ ਜੀ।
ਹਾਂ, ਬੱਚਾ ਉਹ ਬੈਠਾ ਬੱਚਾ, ਬੱਚਾ ਵੀਰੇ ਬੱਚਾ।
ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਕੀ ਆ ਬੱਚਾ ਜੀ ਮਗਰ? ਠੀਕ ਆ, ਬੱਚਾ ਮਗਰ ਬੱਚਾ, ਇਹ ਕੱਚੇ ਥਾਂ ਬੰਨੀ ਵੀ ਸੀਗੀ ਜੀ, ਤਾਂ ਕਰਕੇ ਹੁਣ ਪੱਕੇ ਥਾਂ ਕਰ ਲਈ ਆ। ਬੱਚਾ ਮਗਰ ਆ ਜਾਂਦਾ ਬੱਚਾ। ਜੇਰ ਪੈਣੀ ਹਜੇ ਬਾਕੀ ਆ ਜੀ। ਇਹ ਤੁਹਾਨੂੰ ਤੋੜ ਕੇ ਨਹੀਂ ਦਿਖਾਉਂਦੇ ਕਿਉਂਕਿ
ਇਹ ਕੱਲ ਹੀ ਆਈ ਸੀ ਵੈੜ, ਹਜੇ ਮੰਨ ਲਾ ਜੀ ਜਿਹਾ ਨਹੀਂ ਲਾਇਆ ਤੇ ਉਪਰਾ ਜਿਹਾ ਕਰਕੇ ਸੂ ਪਈ।
ਉੱਪਰ ਆ ਜਾ ਕਰ ਗਈ।
ਹਾਂ,
ਠੀਕ ਆ ਜੀ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਯਾਰ ਇਹਦਾ 27-28 ਕਿਲੋ ਦਾ ਰਿਕਾਰਡ ਦਿੱਤਾ ਹੋਇਆ, ਤੇ ਗਾਂ ਬਾਕੀ ਸੇਵਾ ਹਨਾ।
ਠੀਕ ਹੈ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਬਹੁਤ ਸੋਹਣੇ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ।
ਹਾਂ
ਥੋੜੀ ਜਿਹੀ ਭਲ ਕਰੀ ਫਿਰਦੀ ਹੈ ਨਾ ਬਈ ਇੱਕ ਸਾਈਡ ਤੇ, ਥੋੜਾ ਜਿਹਾ ਭਲ ਪਹਿਲੇ ਦੂਜੇ ਸੂਏ ਪਸ਼ੂ ਕਰ ਹੀ ਜਾਂਦਾ।
ਹਾਂ, ਭਾਲ ਹੈਗੀ ਆ। ਹਾਂ,
ਤਿਆਰੀ ਬਹੁਤ ਚੰਗੀ ਆ, ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ ਜੀ।
ਕਰ ਦੇਣ ਬਈ, ਕੋਈ ਪਰਵਾਹ ਹੀ ਨਹੀਂ। ਹਾਂ,
ਚਾਰ ਹੀ ਥਣ ਨੇੜੇ ਤੋਂ ਦਿਖਾ ਦਿੰਨੇ, ਇੱਕ ਵੈਸੇ ਹੀ ਆ ਬਈ ਆ ਮਾੜੀ ਜੀ।
ਇਹ ਤਾਂ ਉਹੀ ਆ ਬਈ,
ਠੀਕ ਆ ਜੀ, ਬਾਕੀ ਇਹਦੀ ਵੀ ਉਮੀਦ ਚੰਗੇ ਦੁੱਧ ਦੀ ਆ। ਬਾਕੀ ਜਿਹੜੀਆਂ ਵੀਰੇ HF ਹੁੰਦੀਆਂ ਮਸ਼ੀਨਾਂ ਹੀ ਹੁੰਦੀਆਂ, ਕਿਉਂਕਿ ਮੌਸਮ ਹੁਣ ਚੰਗਾ ਆ ਜਾਣਾ ਅੱਗੇ, ਦੁੱਧ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਚੋਲਿਓ ਜੀ, ਅੰਦਰ ਨੂੰ ਲੈ ਜਾਓ ਜੀ।
ਲੈ ਜਾ ਇਹਨੂੰ ਖੋਲ ਕੇ ਅੰਦਰ ਹੀ
ਥੋੜਾ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਜੀ।
ਬੱਚੇ।
ਬੱਚਾ ਮਗਰ ਆ ਜਾਂਦਾ ਇਹਦੇ ਵੱਛਾ ਜੀ। ਵਜਨ ਵਜੂਦ ਇਹਦਾ ਵੀ ਚੰਗਾ, ਕੱਦ ਕਾਠ ਇਹਦਾ ਵੀ ਵੱਡਾ ਹੀ ਆ ਜੀ। ਬਰੀਡ ਵਾਈਜ਼ ਪੂਰੀ ਚੰਗੀ ਆ ਜੀ। ਕੋਈ ਵੀਰੇ ਇਹਦਾ ਸੀਮਨ ਰਿਕਾਰਡ ਮਿਲਿਆ ਹੋਵੇ ਜੀ?
ਨਹੀਂ ਬਈ, ਕੋਈ ਆਪਾਂ ਐਵੇਂ ਤੈਨੂੰ ਝੂਠ ਮਾਰੀ ਜਾਈਏ ਹਨਾ, ਵੀ ਆਪਾਂ ਰਿਕਾਰਡ ਰਿਕੂਡ ਨਾ ਕਦੇ ਪੁੱਛਿਆ ਵਾ, ਇਹ ਤਾਂ ਹੁਣ ਜਿਹਨੂੰ ਸਮਝ ਹੈਗੀ ਆ ਉਵੇਂ ਬਸ।
ਠੀਕ ਆ ਜੀ, ਠੀਕ ਆ ਜੀ।
ਹਾਂ,
ਤੇ ਇਹਦੀ ਡਿਮਾਂਡ ਵੀਰੇ
ਇਹ 1.5 ਦੀ ਦੇ ਦਿਆਂਗੇ
ਜੇ ਕੋਈ ਜੋੜਾ ਲੈ ਜੂ ਬਾਈ?
ਤੇ ਮਾਨ ਤਾਨ ਕਰ।
ਠੀਕ ਆ ਜੀ, 1,05,000 ਰੁਪਇਆ ਇਹਦੀ ਡਿਮਾਂਡ ਆ ਜੀ। ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜਾਊਗਾ। 3 ਨੰਬਰ ਵੀਰੇ ਝੋਟੀ ਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਜੀ, ਇਹਨੂੰ ਸੂਈ ਨੂੰ ਅੱਜ ਹੋ ਗਏ ਜੀ 7-8 ਦਿਨ।
ਕਦੋਂ ਸੂਈ ਹੈ ਜੀ ਇਹ?
ਆਹ ਬੱਚਾ ਬਈ ਕੱਟਾ ਹੀ ਆ ਵੀਰੇ।
ਬੱਚਾ ਕੀ ਹੈ ਜੀ? ਮਗਰ ਬੱਚਾ ਕੱਟਾ, 7 ਤੋਂ 8 ਦਿਨ, ਜੇਰ ਪ੍ਰੋਪਰ ਡਨ ਆ ਜੀ।
ਮੈਂ ਜੇਰ ਜੂਰ ਬਾਈ ਸਾਫ ਆ।
ਠੀਕ ਆ ਜੀ, ਕਿੰਨਾ ਦੁੱਧ ਤਿਆਰ ਆ ਜੀ?
ਹਾਂ, ਦੁੱਧ ਬਾਈ ਆਪਣੇ ਕੋਲੇ ਨਵੀਆਂ ਹੀ ਆਈਆਂ ਮਈਆਂ, ਦੁੱਧ 14 ਕਿਲੋ ਤਿਆਰ ਸੀ, ਚੋ ਕੇ ਲਈ ਆਪਾਂ, ਹੁਣ ਦੁੱਧ ਮੰਨ ਲਾ 12 ਮੰਨ ਕੇ ਚੱਲ।
ਠੀਕ ਆ ਜੀ, ਠੀਕ ਆ ਜੀ, 12 ਮੰਨ ਕੇ ਆ ਜੇ।
ਹਾਂ ਹਾਂ, ਮੈਂ ਕਿਹਾ ਅੰਤ ਹੀ ਨਹੀਂ ਕੋਈ ਆ ਜਾ ਕੋਈ
ਥਣਾ ਦੀ ਡਨ ਆ ਜੀ। ਲਓ ਜੀ, ਚੈੱਕ ਕਰਾ ਦਿੰਨੇ ਤੁਹਾਨੂੰ ਹਵਾਨਾ। ਥਣ ਲੱਗਿਆ ਵੀ ਵੀਰੇ ਪੂਰਾ ਟੌਪ ਦਾ, ਕੱਦ ਕਾਠ ਪੂਰਾ ਵੱਡਾ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹਵਾਨੇ ਦੀ ਫਿਟਨੈਸ ਬਹੁਤ ਆ।
ਇੱਧਰ ਆ ਜਾ।
ਤੋਰ ਕੇ ਦਿਖਾ ਦੇ ਵੀਰੇ ਉਧਰ ਨੂੰ।
ਰੈਂਕੂ ਤੋਰ ਦੇ।
ਥੋੜਾ ਜਿਹਾ ਡਰਦਾ, ਆਪਾਂ ਤੁਹਾਨੂੰ ਦੂਰੋਂ ਤੋਂ ਚੈੱਕ ਕਰਾ ਦਾਂਗੇ ਜੀ। ਥਣ ਪੂਰਾ ਸੋਹਣਾ ਲੱਗਿਆ ਵਾ। ਬਾਈ ਕਹਿੰਦਾ 14 ਕਿਲੋ, ਚਵਾਈ ਦੀ ਇੱਕ ਨੰਬਰ ਹੋ।
ਲੈ ਕੋਈ ਪਰਵਾਹ ਹੀ ਨਹੀਂ, ਭਾਵੇਂ ਖੁੱਲੀ ਛੱਡ ਕੇ ਮੈਂ ਇਹਨੂੰ ਚੋਲਾ,
ਠੀਕ ਆ ਜੀ, ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ ਜੀ।
ਬਹੁਤ ਜ਼ਿਆਦੇ
ਥੋੜਾ ਜਿਹਾ ਡਰਦਾ ਹੀ ਆ ਜੀ ਪਸ਼ੂ, ਬਸ ਕੋਈ ਗੱਲ ਨਹੀਂ ਜੀ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਤੇ ਕੱਦ ਤੁਸੀਂ ਆਪ ਹੀ ਲਾ ਲਿਓ, ਬਰੋਬਰ ਗਾਂ ਖੜੀ ਆ ਜੀ, ਪੂਰਾ ਉੱਚਾ ਹੀ ਜਾਂਦਾ ਕਰਮ ਵਾਲੀ ਦਾ।
ਖਿੱਚ ਕੇ ਰੱਖ। ਹੱਥ ਤਾਂ
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਝੋਟੀ ਬਈ 15 ਕਿਲੋ ਚਵਾ ਦੂਗੀ, ਹਾਂ।
ਹੱਕ ਆ ਵੀਰੇ ਚਵਾਉਣ ਦਾ। ਕੱਦ ਕਾਠ ਵਜਨ ਦਾ ਅੰਤ ਕੋਈ ਨਹੀਂ ਜੀ। 15।
ਚੋਣ ਪਸਮਾ ਦਾ ਵੀ ਨਹੀਂ ਬਾਈ ਅੰਤ ਕੋਈ।
ਠੀਕ ਆ ਜੀ, ਪਸਮਾ ਕੇ ਦਾ ਪੂਰਾ ਸੋਹਣਾ ਟੌਪ ਦਾ ਥਣ ਹੁੰਦਾ।
ਹਾਂ, ਮੈਂ ਕਿਹਾ ਬਾਈ ਬਾਂਹ ਮੁੱਠੀ ਮੁੱਠੀ ਮਾਰਦੀ ਕੱਢ ਕੇ।
ਠੀਕ ਆ, ਬੰਨ ਦੇ ਵੀਰ। ਬਾਕੀ ਵੀਰੇ ਸੋਹਣਾ ਕੱਟ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ।
ਹਾਂ, ਉਹ ਖੜਦੀ ਇੱਕ ਮਿੰਟ, ਰੋਕੀ ਰੋਕੀ ਆ ਲੈ,
ਹਵਾਨਾ ਚੈੱਕ ਕਰੋ ਜੀ। ਲਓ ਜੀ, ਆਹ ਹਵਾਨਾ ਕਿਸੇ ਕਿਸੇ ਮੱਝ ਦੇ ਲੱਗਿਆ ਹੁੰਦਾ ਬਾਈ, ਗਾਈਆਂ ਵਰਗਾ ਬਾ, ਕੋਈ ਗੱਲ ਨਹੀਂ, ਬੰਨ ਲਈ ਜੀ। ਤੇ ਇਹਦੀ ਡਿਮਾਂਡ ਵੀਰੇ?
ਲੈ ਆ ਇੱਧਰ ਲਿਆ।
ਲੈ ਚੱਲੋ ਜੀ ਅੰਦਰ ਨੂੰ, ਬੰਨ ਦੋ। ਥੋੜਾ ਜਿਹਾ ਡਰਦਾ ਜੀ ਪਸ਼ੂ, ਤਾਜ਼ਾ ਆਇਆ ਕਰਕੇ ਨਾ ਜੀ ਨਹੀਂ ਲਾਇਆ ਹਜੇ ਜੀ। ਇਹਦੀ ਡਿਮਾਂਡ ਵੀਰੇ?
1,32,000 ਦੀ ਝੋਟੀ ਦੇ ਦਿਆਂਗੇ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਇਹਦੀ ਵੀ। ਕੱਦ ਕਾਠ ਵਜਨ ਪੂਰਾ ਚੰਗਾ, ਸੋਹਣਾ ਕੁੰਡਾ ਸਿੰਗ।
ਬਾਕੀ ਭਾਵੇਂ ਆ ਤੇਰੀ ਵੀਡੀਓ ਕਰਕੇ ਡਰਦੀ ਆ, ਜਵਾਕ ਬੈਠਾ ਰਵੇ ਥੱਲੇ।
ਕੈਮਰਾ ਕਰ ਲਓ ਜੀ, ਥੋੜਾ ਜਿਹਾ ਕੈਮਰਾ ਕਰਕੇ ਡਰਦੀ ਸੀਗੀ ਜੀ, ਉਪਰਾ ਕਰਦੀ ਸੀ।
ਲੈ
ਠੰਡੀ ਸੀਲ ਦਾ ਅੰਤ ਕੋਈ ਨਹੀਂ। ਬਾਕੀ ਐਂ ਵੀਰੇ ਝੋਟੀਆਂ ਹੱਥ ਲਵਾਉਂਦੀਆਂ ਨਹੀਂ ਹੁੰਦੀਆਂ, ਚੈੱਕ ਕਰ ਸਕਦੇ ਹੋ।
ਕੋਈ ਪਰਵਾਹ ਹੀ ਨਹੀਂ ਬਾਈ ਇਹਨੂੰ, ਭਾਵੇਂ ਖੁੱਲੀ।
1 ਲੱਖ ਕਿੰਨਾ ਜੀ ਕਿਹਾ ਸੀ?
1,31,000 ਦੀ ਦੇ ਦਿਆਂਗੇ।
ਠੀਕ ਆ ਜੀ, 1,31,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਹਾਂ, ਮੈਂ ਇਹਦਾ ਤੀਜਾ ਸੂਆ ਜੀ।
ਇਹ ਕਦੋਂ ਸੂਈ ਆ ਜੀ?
ਇਹਨੂੰ ਸੂਈ ਨੂੰ ਹੋ ਗਏ ਬਈ 14-15 ਦਿਨ। ਆਹ ਕੱਟਾ ਖੜਾ,
ਇਹ ਵੀ ਕੱਟਾ ਹੀ ਆ ਜੀ, 14 ਤੋਂ 15 ਦਿਨ ਹੋ ਗਏ। ਬਾਕੀ ਬੱਚਾ ਤੁਹਾਡੇ ਸਾਹਮਣੇ ਆ, ਤੁਸੀਂ ਚਾਹੇ 20 ਮੰਨ ਲਿਓ ਜੀ, ਚਾਹੇ 15 ਮੰਨ ਲਿਓ ਜੀ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਬਈ ਦੁੱਧ ਹੁਣ ਊਂ ਤਾਂ 15 ਕਿਲੋ ਚੋ ਕੇ ਲਈ ਆ, 13 ਕਿਲੋ ਭਾਂਡੇ ਪਾਉਂਦੀ ਆ ਜੀ।
ਠੀਕ ਆ ਜੀ, ਥਣਾ
ਹਾਂ, ਇੱਕ ਅੱਧਾ ਦਿਨ ਪਸ਼ੂ ਕਰ ਜਾਂਦਾ, ਦੋਨੇ ਮਹੀਆਂ ਇਕੱਠੀਆਂ ਹੀ ਆਈਆਂ।
ਉਪਰਾ ਕਰ ਜਾਂਦਾ ਜੀ ਪਸ਼ੂ।
ਹਾਂ, ਚੋਣ ਪਸਮਾਂ ਦਾ ਅੰਤ ਨਹੀਂ ਬਾਈ ਕੋਈ, ਉਹਦੀ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਜੀ, ਠੀਕ ਆ ਜੀ। 13 ਕਿਲੋ ਆਪਦਾ ਜੋਖ ਕੇ ਲੈ ਜਾਓ, 2 ਟਾਈਮ 4 ਟਾਈਮ ਚਵਾਈ ਕਰ ਸਕਦਾ। ਥੋੜਾ ਜਿਹਾ ਤਾਜ਼ੇ ਆਏ ਕਰਕੇ ਨਾ ਪਸ਼ੂ ਡਰਦੇ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ।
ਕਿਲੋ ਕਿਲੋ ਦੀ ਧਾਰ ਆ ਬਾਈ।
ਸਹੀ ਗੱਲ ਆ ਜੀ। ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ, ਫਿਕਸ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਜਮਾਂ ਜਾਇਜ਼ 1,14,000 ਦੀ ਦੇ ਦਿਆਂਗੇ ਜੀ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 1,14,000 ਰੁਪਿਆ ਇਹਦੀ ਡਿਮਾਂਡ ਆ, ਬਾਕੀ ਲੈਸ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।